ਆਪਾਂ ਘੁੰਮ ਰਹੇ ਹਾਂ ਜੀ ਰਾਜਸਥਾਨ ਤੇ ਪਹੁੰਚੇ ਹੋਏ ਹਾਂ 2 ਦਿਨ ਦੇ ਪੁਸ਼ਕਰ। ਤੇ ਕੱਲ ਦੀ ਵੀਡੀਓ 'ਚ ਤੁਸੀਂ ਦੇਖਿਆ ਵੀ ਇੱਥੇ ਘੋੜੇ ਲਾ ਲਓ ਤੁਸੀਂ 72 72 ਕਰੋੜ ਦੇ ਜਿਹੜੇ ਘੋੜੇ ਨੇ ਉਹ ਆਏ ਹੋਏ ਸੀ। ਤੇ ਫਿਲਹਾਲ ਇਹ ਸਾਰਾ ਲਾ ਲਓ ਤੁਸੀਂ ਪਹਾੜੀ ਏਰੀਆ ਜਿਹੜਾ ਪੁਸ਼ਕਰ ਦਾ ਤੇ ਖੇਤ ਰਹੇ ਨੇ। ਤੇ ਉੱਥੇ ਹੈ ਜੀ ਸਾਵਿਤਰੀ ਜੀ ਦਾ ਮੰਦਿਰ, ਆਪਾਂ ਉਹ ਦੇਖ ਕੇ ਆਣਾ ਪਹਿਲਾਂ, ਤੇ ਉਹ ਤੋਂ ਬਾਅਦ ਉਧਰ ਗੁਰਦੁਆਰਾ ਸਾਹਿਬ ਰਿਹਾ ਸਾਹਮਣੇ, ਉਹਦੇ ਲਾ ਲਓ ਦਰਸ਼ਨ ਤੇ ਉਹਦਾ ਇਤਿਹਾਸ, ਤੇ ਬਾਕੀ ਬਾਜ਼ਾਰ ਘੁੰਮਾਂਗੇ ਸਾਰਾ। ਉਹ ਸਾਹਮਣੇ ਦਿਖ ਰਿਹਾ ਜੀ ਤੇ ਮੰਦਿਰ ਸਾਵਿਤਰੀ ਜੀ ਦਾ। ਬਾਏ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਬਲੌਗ ਦੇ ਵਿੱਚ। ਤੇ ਆਪਾਂ ਪਹੁੰਚੇ ਹਾਂ, ਤੁਹਾਨੂੰ ਪਤਾ ਹੀ ਹੈ ਰਾਜਸਥਾਨ। ਤੇ ਅੱਜ ਆਪਾਂ ਦਿਨ ਚ ਦੇਖਾਂਗੇ ਲਾ ਲਓ ਤੁਸੀਂ ਸਾਵਿਤਰੀ ਜੀ ਦਾ ਮੰਦਿਰ ਤੇ ਬ੍ਰਹਮਾ ਜੀ ਦਾ ਮੰਦਿਰ, ਗੁਰਦੁਆਰਾ ਸਾਹਿਬ ਤੇ ਗੋਬਿੰਦ ਘਾਟ। ਬਾਕੀ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਹੱਥ ਲਿਖਤ ਲਾ ਲਓ ਤੁਸੀਂ ਹੁਕਮਨਾਮਾ ਪਿਆ, ਵੀਡੀਓ 'ਚ ਬਣੇ ਰਹੋ। ਬਾਕੀ ਇਦਾਂ ਦੀ ਐਂਟਰੀ ਹੈ ਇੱਥੇ ਸਾਹਮਣੇ। ਮੋਟਰਸਾਈਕਲ ਆਪਾਂ ਇਹ ਪਾਰਕ ਕਰਦਾ ਆਪਣਾ। ਇੱਕ ਤਾਂ ਇਹ ਰਸਤਾ ਪੈਂਦਾ ਜੀ ਪੌੜੀਆਂ ਵਾਲਾ, 970 ਦੇ ਕਰੀਬ ਪੌੜੀਆਂ। ਲਿਓ ਬਾਈ ਲਿਓ। हाँ जी, आप करना ना, मैं तो पर डाल दूंगा। ਹੈ ਜੀ। ਤੇ ਦੂਜਾ ਰਸਤਾ ਜੀ ਆ ਰਿਹਾ, ਦੂਜਾ ਰਸਤਾ ਜਿਹੜਾ ਇਹ ਲਾ ਲਓ ਤੁਸੀਂ ਵੀ ਟਿਕਟ ਕਾਊਂਟਰ, ਇੱਥੋਂ ਟਿਕਟ ਲਈ ਜਾਊਗੀ ਤਾਂ ਫਿਰ ਉੱਪਰ ਜਾਇਆ ਜਾਂਦਾ ਹੈ। ਲਿਓ ਜੀ, ਠੀਕ ਹੈ। ਤੇ ਸਾਨੂੰ ਉੱਪਰ ਇੱਕ ਵਾਰੀ ਉੱਪਰ ਚਲੇ ਜਾਈਏ। Thind Vlogs Traveller, Thind Vlog Traveller. ਤੇ ਉਹ ਤੋਂ ਬਾਅਦ ਤੁਹਾਨੂੰ ਇਤਿਹਾਸ ਦੱਸਾਂਗੇ ਵੀ ਇੱਥੇ ਲਾ ਲਓ ਇਹ ਮੰਦਿਰ ਉੱਪਰ ਕਿਉਂ ਬਣਿਆ ਤੇ ਪੁਸ਼ਕਰ 'ਚ ਹੀ ਬ੍ਰਹਮਾ ਜੀ ਦੀ ਜਿਹੜੀ ਲਾ ਲਓ ਤੁਸੀਂ ਵੀ ਪੂਜਾ ਹੁੰਦੀ ਹੈ, ਲਾ ਲਓ ਮੰਦਿਰ ਹੈ ਨਾ, ਪੂਜਿਆ ਜਾਂਦਾ, ਉਹ ਇੱਥੇ ਹੀ ਕਿਉਂ ਪੂਜਿਆ ਜਾਂਦਾ ਹੋਰ ਜਗ੍ਹਾ। ਬਾਕੀ ਭੀੜ ਕਰੋ ਚੈੱਕ ਇੱਕ ਵਾਰੀ, ਸ਼ਾਇਦ ਲੱਗਦਾ ਪੌੜੀਆਂ ਰਾਹੀਂ ਜਾਣਾ ਪੈਣਾ। ਜਿਹੜਾ ਰੋਪਵੇ ਹੈ ਨਾ, ਉੱਥੇ ਤਾਂ ਭੀੜ ਬਹੁਤ ਜ਼ਿਆਦਾ ਜੀ। ਤੇ ਵੈਸੇ ਮੈਂ ਪਹਿਲਾਂ ਤੁਹਾਨੂੰ 720 ਪੌੜੀਆਂ ਕਹਿ ਤੀਆਂ, 930 ਨੇ, 200 ਹੋਰ ਵੱਧ ਗਈਆਂ। ਬਾਕੀ ਹਾਲਾਤ ਦੇਖਦੇ ਹਾਂ ਹੁਣ ਕੀ ਬਣਦੇ ਆ, ਸਟਾਰਟਿੰਗ ਤਾਂ ਕਰਤੀ, ਅੱਗੇ ਜਾਣ ਦੀ। ਇਹ ਉਹ ਰੋਪਵੇ ਆ ਜੀ, ਲਾ ਲਓ ਜਿਹੜਾ ਉੱਪਰ ਜਾ ਰਿਹਾ, ਥੱਲੋਂ ਆਪਾਂ ਟਿਕਟ ਲੱਗੇ ਸੀ ਲੈਣ, ਪਰ ਭੀੜ ਕਰਕੇ ਰੁਕ ਗਏ। ਤੇ ਹੁਣ ਭੀੜ ਤਾਂ ਲਾ ਲਓ ਤੁਸੀਂ ਮਾੜੀ ਮੋਟੀ ਜਰ ਲੈਂਦੇ, ਪੌੜੀਆਂ 930 ਪੰਗਾ ਤਾਂ ਲੈ ਲਿਆ, ਹੁਣ ਦਮ ਟੁੱਟਣਾ ਵਾਧੂ। ਹੇ, ਪਹਿਲਾਂ ਥੱਲੇ ਚਲੇ ਜਾਂ ਤਾਂ ਠੀਕ ਸੀ, ਹੁਣ ਦੇਖ ਲਓ ਉੱਥੇ ਪਹੁੰਚਣਾ ਤੇ ਸਿੱਧੀ ਚੜ੍ਹਾਈ ਹੈ ਤੇ ਦਮ ਤੋੜਤਾ ਹੁਣ ਤਾਂ। ਆ ਲੈ ਰਿਹਾ ਆਨੰਦ ਦੇਖੋ। ਬਾਕੀ ਰਾਸਤੇ ਤੁਹਾਨੂੰ ਨਾ ਇਦਾਂ ਦੇ ਬਾਂਦਰ ਜ਼ਰੂਰ ਮਿਲਣਗੇ ਤੇ ਇਹਨਾਂ ਤੋਂ ਡਰਨ ਦੀ ਲੋੜ ਨਹੀਂ, ਕਹਿੰਦੇ ਕੁਝ ਨਹੀਂ, ਖਾਣ ਨੂੰ ਮੰਗਦੇ ਨੇ, ਨੁਕਸਾਨ ਨਹੀਂ ਲਾ ਲਓ ਤੁਹਾਡਾ ਕੁਝ ਵੀ ਕਰਨਗੇ। ਆਰਾਮ ਨਾਲ ਬੈਠੇ ਨੇ, ਖਾਣ ਨੂੰ ਦੇਤਾ ਲੈ ਕੇ ਖਾ ਲੈਣਗੇ। ਆਹ ਖਾ ਕੇ ਦੇਖੋ ਕਿੰਨਾ ਆਰਾਮ ਫਰਮਾ ਰਿਹਾ ਹੁਣ।
ਇਹ ਸਾਰੀ ਲਾਈਨ ਹੈ ਨਾ ਜਿਹੜੀ, ਇਹ ਥੱਲੇ ਜਾਣ ਵਾਲਿਆਂ ਦੀ ਹੈ ਰੂਬੇ 'ਚ। ਤੇ ਲਾਲ ਆਪਾਂ ਮੰਦਿਰ ਦੇ ਵਿੱਚ ਪਹੁੰਚ ਗਏ ਹਾਂ, ਇੱਕ ਵਾਰੀ ਦਰਸ਼ਨ ਕਰ ਲਈਏ ਤੇ ਨੋਟ ਵੀ ਕਰ ਲੈਂਦੇ ਆ, ਅੰਦਰ ਵੀਡੀਓ ਬਣਾਉਣ ਦਿੰਦੇ ਆ, ਨਹੀਂ ਬਣਾਉਣ ਦਿੰਦੇ। ਜੇ ਤਾਂ ਬਣਾਉਣ ਦਿੰਦੇ ਤਾਂ ਬਣਾਵਾਂਗੇ, ਨਹੀਂ ਫਿਰ ਬਾਹਰ ਜਾ ਕੇ ਤੁਹਾਨੂੰ ਇਤਿਹਾਸ ਦੱਸ ਦਾਂਗੇ। ਇਹ ਆ ਸ਼੍ਰੀ ਸਾਵਿਤਰੀ ਮਾਤਾ ਮੰਦਿਰ। ਇਹ ਹੈ ਜੀ ਮੰਦਿਰ ਇਦਾਂ ਦਾ ਅੰਦਰ, ਤੇ ਵੀਡੀਓ ਬਣਾਉਣੀ ਮਨਾ, ਇਸ ਕਰਕੇ ਆਪਾਂ ਬਾਹਰੋਂ ਬਣਾ ਰਹੇ ਹਾਂ। ਇਦਾਂ ਦਾ ਦਿਖਦਾ ਜੀ ਉੱਪਰੋਂ ਸ਼ਹਿਰ ਪੁਸ਼ਕਰ, ਤੇ ਸਾਹਮਣੇ ਉਹ ਘੋੜੇ ਵਾਲਾ ਜਿੱਥੇ ਆਪਾਂ ਕੱਲ ਵੀਡੀਓ ਬਣਾਈ, ਉੱਥੇ ਪਸ਼ੂ ਮੇਲਾ ਚੱਲ ਰਿਹਾ। ਤੇ ਇਹ ਸਾਰਾ ਲਾ ਲਓ ਤੁਸੀਂ ਪੁਸ਼ਕਰ ਸ਼ਹਿਰ ਹੈ। ਤੇ ਇਹ ਹੈ ਜੀ ਮੰਦਿਰ ਦੀ ਬੈਕ ਸਾਈਡ ਦਾ ਮੰਦਿਰ, ਤੇ ਅਗਲਾ ਲਓ ਜਿਹੜਾ ਗੇਟ ਹੈ ਅੱਗੇ ਸਾਈਡ ਹੈ। ਤੇ ਜਿਹੜੀ ਭੀੜ ਲੱਗੀ ਹੋਈ ਹੈ, ਇਹ ਰੂਬੇ ਵਾਲਿਆਂ ਦੀ ਲੱਗੀ ਹੋਈ ਹੈ। ਬਾਕੀ ਤੁਹਾਨੂੰ ਦੱਸ ਦਈਏ ਵੀ ਜਿਹੜਾ ਇੱਥੇ ਮੰਦਿਰ ਲਾ ਲਓ ਮਾਤਾ ਜੀ ਦਾ ਬਣਿਆ ਹੋਇਆ ਜਾਂ ਥੱਲੇ ਬਰਮਾ ਜੀ ਦਾ ਬਣਿਆ ਹੋਇਆ, ਤਾਂ ਇੱਕ ਬਰਜਨਾਸ ਨਾਮਕ ਰਾਖਸ਼ ਸੀ ਤੇ ਬਰਮਾ ਜੀ ਨੇ ਉਹਨਾਂ ਨੂੰ ਮਾਰਿਆ। ਤੇ ਮਾਰਨ ਤੋਂ ਬਾਅਦ ਜਿਹੜੇ ਲਾ ਲਓ ਤੁਸੀਂ ਦੇਵੀ ਦੇਵਤਾ ਨੇ, ਉਹਨਾਂ ਨੇ ਭਾਈ ਕਿਹਾ ਵੀ ਚਲੋ ਜਿਹੜੇ ਬਰਮਾ ਜੀ ਉਹਨਾਂ ਤੋਂ ਸਿਰ ਤੋਂ ਪਾਪ ਤਾਰੀਏ ਬਰਜਨਾਸ ਨੂੰ ਮਾਰਨ ਦਾ। ਤਾਂ ਇੱਥੇ ਪੁਸ਼ਕਰ 'ਚ ਲੈ ਲਓ ਯੱਗ ਰੱਖਿਆ ਗਿਆ, ਉਹਨਾਂ ਨੂੰ ਕਿਹਾ ਵੀ ਪੁਸ਼ਕਰ 'ਚ ਜਾ ਕੇ ਤੁਸੀਂ ਭਾਈ ਬਰਮਾ ਜੀ ਨੂੰ ਵੀ ਤੁਸੀਂ ਯੱਗ ਕਰਨਾ, ਪਰ ਯੱਗ ਇੰਨਾ ਮਤਲਬ ਲਾ ਲਓ ਤੁਹਾਡੀ ਨਾ ਧਰਮ ਪਤਨੀ ਨਾਲ ਹੋਣੀ ਚਾਹੀਦੀ। ਪਰ ਜਿਹੜੇ ਸਾਵਿਤਰੀ ਜੀ ਨੇ ਮਾਤਾ ਜੀ, ਇਹ ਮੌਕੇ ਤੇ ਨਾ ਪਹੁੰਚੇ, ਤਾਂ ਇੱਥੋਂ ਦੇ ਗੁੱਜਰਾਂ ਦੇ ਲਾ ਲਓ ਇੱਕ ਲੜਕੀ ਦੇ ਨਾਲ ਬਰਮਾ ਜੀ ਦਾ ਵਿਆਹ ਕਰ ਦਿੱਤਾ ਗਿਆ ਤੇ ਯੱਗ 'ਚ ਬਿਠਾ ਦਿੱਤਾ ਗਿਆ। ਮੌਕੇ ਤੇ ਜਦ ਚੱਲਦੇ ਯੱਗ 'ਚ ਮਾਤਾ ਜੀ ਪਹੁੰਚੇ ਨੇ, ਤਾਂ ਇਹਨਾਂ ਨੇ ਲਾ ਲਓ ਤੁਸੀਂ ਵੀ ਗੁੱਸਾ ਕਰਿਆ ਇਸ ਗੱਲ ਦਾ ਤੇ ਨਾਰਾਜ਼ ਹੋ ਗਏ, ਆ ਕੇ ਇੱਥੇ ਬੈਠ ਗਏ ਤੇ ਨਾਲੇ ਬਰਮਾ ਜੀ ਨੂੰ ਸਰਾਪ ਦੇਤਾ ਵੀ ਭਾਈ ਅੱਜ ਤੋਂ ਬਾਅਦ ਤੁਹਾਡੀ ਕੋਈ ਦੁਨੀਆ 'ਚ ਪੂਜਾ ਨਹੀਂ ਕਰੂਗਾ। ਤੇ ਬਾਅਦ 'ਚ ਜਦੋਂ ਲਾ ਲਓ ਇਹਨਾਂ ਦਾ ਗੁੱਸਾ ਠੰਡਾ ਹੋਇਆ ਤੇ ਇੱਥੇ ਤਪ ਕਰਦੇ ਸੀ ਆ ਕੇ ਲਾ ਲਓ ਜਿਹੜੇ ਲਾ ਲਓ ਫਿਰ ਮਨਾਇਆ ਗਿਆ ਦੇਵੀ ਦੇਵਤਾ ਵੱਲੋਂ ਮਾਤਾ ਜੀ ਨੂੰ, ਤਾਂ ਇਹ ਮੰਨੇ ਨੇ। ਤਾਂ ਇਹਨਾਂ ਨੇ ਭਾਈ ਕਿਹਾ ਵੀ ਆਪਣਾ ਮੇਰਾ ਬਚਨ ਤਾਂ ਵਾਪਸ ਨਹੀਂ ਜਾਂਦਾ, ਪਰ ਜਿਹੜੀ ਲਾ ਲਓ ਤੁਸੀਂ ਬਰਮਾ ਜੀ ਦੀ ਪੂਜਾ ਉਹ ਇਕੱਲੀ ਇੱਥੇ ਹੀ ਹੋਊਗੀ। ਮੰਦਿਰ ਤਾਂ ਚਾਹੇ ਹੋਰ ਵੀ ਹੋਵੇ ਮੰਦਿਰ ਕਿਤੇ, ਪਰ ਜਿਹੜਾ ਮੇਨ ਮੰਦਿਰ ਹੈ ਜਿੱਥੇ ਪੂਜਿਆ ਜਾਂਦਾ ਬਰਮਾ ਜੀ ਨੂੰ, ਉਹ ਪੁਸ਼ਕਰ 'ਚ ਹੀ ਪੂਜਿਆ ਜਾਂਦਾ ਹੈ। ਇਹ ਇੱਥੋਂ ਦੀ ਕਹਾਣੀ। ਇਸੇ ਕਰਕੇ ਲਾ ਲਓ ਮਾਤਾ ਜੀ ਉੱਪਰ ਆਏ ਨੇ ਇੱਥੇ, ਮਤਲਬ ਇੰਨੀ ਦੂਰ ਆ ਕੇ ਤਪ ਕੀਤਾ ਹੈ। ਤੇ ਇਸੇ ਕਾਰਨ ਕਰਕੇ ਦੱਸਿਆ ਜਾਂਦਾ ਸੀ ਭਾਈ ਜਿਹੜੇ ਬਰਮਾ ਜੀ ਉਹਨਾਂ ਦੀ ਕਿਤੇ ਵੀ ਪੂਜਾ ਲਾ ਲਓ, ਪਾਠ ਪੂਜਾ ਜਾਂ ਮੰਦਿਰ ਨਹੀਂ ਹੈ, ਇਹ ਇਸੇ ਜਗ੍ਹਾ ਤੇ ਹੈ ਜੋ ਲਾ ਲਓ ਤੁਸੀਂ ਆਪਣਾ ਪੁਸ਼ਕਰ ਦੇ ਵਿੱਚ।
मैं कह रहा हूँ नीचे देख के चल चल।
ਲੈ ਵੀ ਕੁਸ਼ਤੀ ਤਿਆਰ ਹੈ, ਦੇਖਦੇ ਹਾਂ ਕਿਹੜਾ ਕਿਸੇ ਨੂੰ ਜਿੱਤ ਕਰਦਾ ਅੱਜ। ਦੋਵੇਂ ਵੱਡੇ ਪਹਿਲਵਾਨ। ਇਹ ਤਾਂ ਧੋਖਾ ਹੋ ਗਿਆ, ਇਕੱਲੇ ਨੂੰ ਦੋ ਪੈ ਗਏ। ਉਹ ਤੇ ਪੂੰਛ ਮੈਂ ਤਾਂ ਅੰਦਰ ਪੂੰਛ ਫੜੀ ਖੜਿਆ।
ਆ ਜਾਓ ਜਿਹੜਾ ਦੇ ਭਾਈ ਦਰਦ ਹੋ ਰਿਹਾ।
आराम मिले, आपका दिल गवाही दे, बाद में लीजिएगा।
दर्द पीछा नहीं छोड़ता। अगर ऐसा नौजवान भाई मेरे दुकान पर खड़ा है तो साइड।
ਇਹ ਬਾਈ ਬੈਠਾ ਜੀ ਆਪਣਾ, ਇਹ ਤੇਲ ਲੈ ਰਿਹਾ ਜਿਹੜੇ ਬਾਈ ਨੂੰ ਪੁੱਛਦੇ ਆ ਹੁਣ। ये मतलब क्या क्या चीज़ का तेल है ये?
ये 45 जड़ी बूटियों से तैयार है। इसमें 45 जड़ी बूटियां है। ये इसमें काई फल, जायफल, मरोड़ फली, गोरख मुंडी, समुद्री फैन, पहाड़ी इमली, बाईबरी, डीगामली, अमलतास, जटामासी, सूट, सतावर, आसगंध, बिदारी कंद, ये सब 45 जड़ी बूटियों से तैयार है। ये दर्द के लिए है। कैसा भी दर्द है, गोडा का, कमर का या जोड़ों का, बाएं का, बादी का, चोट मार का, गठिया का, सर का, साइटी का, किसी प्रकार का दर्द है, केवल एक 5-6 दिन मालिश किया जाता है इसको दर्द के ऊपर। और दर्द किसी को अभी है तो अभी लगा के ट्राई करे, कोई पैसा रुपया नहीं है लगाने का। आपको फायदा आराम मिले, आपका दिल गवाही दे, बॉटल बाद में लीजिएगा, चाहे एक साल बाद में ले जाइएगा।
और ये इसको निकालते कैसे हैं?
इसका भट्ठी लगता है सर, इन सब जड़ी बूटियों को जला के फिर इसका भट्ठी लगता है।
मतलब ये तो नहीं अभी मशीन के जरिए कोई?
नहीं नहीं, मशीनों द्वारा नहीं, हाथों द्वारा तैयार होने वाली चीज है।
एक मतलब मोटा मोटा आप उठाकर दिखा दो ना भी ये क्या क्या चीज़ है, जैसे भी ये क्या चीज़ है।
ये वाला अश्वगंधा है, ये पहाड़ी इमली बोला जाता है, ये गोरख मुंडी है, ये मरोड़ फली है, ये सूट है, इसमें सतावर भी है, इसके नीचे और जड़ी बूटियां है, और भी इसके नीचे और जड़ी बूटियां है।
और भी हैं,
इन सब जड़ी बूटियों का भट्ठी लगता है 20-20 25-25 दिन जब तैयार होता है।
ये कितने का देते हो तेल?
ये छोटी वाली शीशी आती है 200 रुपये की, बाकी इसका एक आदमी का पूरा खुराक बड़ा वाला बोतल है 400 रुपये का, और इससे बड़ा बोतल लेते हैं तो अपने पास में है 500 रुपये का।
400। आप यहीं से हो?
परमानेंट, साल के 12 महीने कभी भी आ जाना सावित्री माता मंदिर के ऊपर।
यहीं पे अगर आप किसी को कोई ला लो, फर्क नहीं पड़ता है कुछ भी है तो आप ही आ सकता है।
जी बिल्कुल, खाली बोतल लिया है, डबल पैसे ले जाए।
ठीक है, ठीक है सर, thank you.
जी।
ਬਣ ਰਹੀ ਹੈ ਦੇਖ। ਹੁਣ ਤੁਹਾਨੂੰ ਦਿਖਾਉਂਦੇ ਆ ਜੀ ਪੁਸ਼ਕਰ ਦਾ ਮੇਨ ਬਾਜ਼ਾਰ। ਤੇ ਇਧਰ ਹੀ ਲਾ ਲਓ ਗਊ ਘਾਟ ਹੈ। ਗਊ ਘਾਟ ਇੱਕੋ ਥਾਂ ਜਿੱਥੇ ਮਤਲਬ ਲਾ ਲਓ ਇੱਕ ਨਾ ਪੰਡਤ ਜੀ ਬੈਠਦੇ ਨੇ ਜਿਨ੍ਹਾਂ ਕੋਲ ਗੁਰੂ ਸਿੰਘ ਜੀ ਦਾ ਪੁਰਾਣਾ ਹੁਕਮਨਾਮਾ ਪਿਆ, ਉਹ ਵੀ ਦੇਖਾਂਗੇ। ਤੇ ਇੱਦਾਂ ਬਾਜ਼ਾਰ ਨੇ ਪੁਸ਼ਕਰ ਦੇ। ਵੈਸੇ ਤਕਰੀਬਨ ਜੇ ਕਿਸੇ ਨੂੰ ਆਉਣਾ ਨਾ ਤਾਂ ਮੇਲੇ ਤੋਂ ਇੱਧਰ ਉੱਧਰ ਹੋ ਕੇ ਆਇਓ, ਮਤਲਬ ਜਿਹੜਾ ਬੰਦਾ ਦੇਖਣ ਵਾਲਾ ਹੁੰਦਾ। ਵੀਡੀਓ ਬਣਾਉਣ 'ਚ ਬੜੀ ਦਿੱਕਤ ਆਈ ਹੈ ਕਿਉਂਕਿ ਭੀੜ ਇੰਨੀ ਕੁ ਹੈ ਨਾ, ਦਮ ਤੋੜਦਾ ਭੀੜ ਨੇ। ਫਿਲਹਾਲ ਇੱਕ ਆਪਾਂ ਲਾ ਲਓ ਹੁਕਮਨਾਮਾ ਦੇਖਾਂਗੇ ਗੁਰੂ ਸਿੰਘ ਜੀ ਦਾ, ਤੇ ਉਹਦੇ ਤਾਂ ਮੰਦਰ ਦੀ ਮੈਨੂੰ ਲੱਗਦਾ ਬਣਾਉਣ ਨਹੀਂ ਦੇਣਗੇ ਬਰਮਾ ਜੀ ਦੇ। ਤੇ ਠੀਕ ਹੈ ਜੀ, ਸਾਹਮਣੇ ਆ ਜੀ ਗਊ ਘਾਟ, ਤੇ ਗਊ ਘਾਟ ਤੋਂ ਇੱਧਰ ਸਮਸਤ ਪੰਜਾਬ ਰਾਜ ਕੇ ਪੁਰੋਹਿਤ ਪੁਸ਼ਕਰ ਰਾਜ ਪੰਡਤ ਜੀ ਬੈਠੇ ਨੇ ਇੱਥੇ। ਤੇ ਇਹਨਾਂ ਕੋਲੇ ਪਿਆ ਜੀ ਗੁਰੂ ਗੋਬਿੰਦ ਸਿੰਘ ਜੀ ਦਾ ਹੱਥ ਲਿਖਤ ਜਿਹੜਾ ਲਾਗੋ ਹੁਕਮਨਾਮਾ। ਬਾਕੀ ਇਦਾਂ ਦਾ ਬਾਜ਼ਾਰ ਹੈ ਪੁਸ਼ਕਰ ਦਾ। ਇੱਕ ਵਾਰੀ ਹੁਕਮਨਾਮੇ ਦੇ ਦਰਸ਼ਨ ਕਰ ਲਈਏ, ਉਹ ਤੋਂ ਬਾਅਦ ਫਿਰ ਅੱਗੇ ਜਾ ਕੇ ਵੀਡੀਓ ਬਣਾਵਾਂਗੇ। ਇਹ ਹੈ ਜੀ ਉਹ ਹੁਕਮਨਾਮਾ ਜਿਹੜਾ ਲਾ ਲਓ ਪੰਡਤ ਜੀ ਕੋਲ ਪਿਆ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਹੱਥ ਲਿਖਤ ਹੋਇਆ ਹੈ। ਇਹ ਕਦ ਮਤਲਬ ਆਏ ਤੁਹਾਡੇ ਕੋਲ?
ये 320 साल पहले आए थे।
320 साल पहले, ठीक है जी। वो आप मतलब अपने आप आके देके गए थे आप वहाँ पे?
नहीं, हम उस जमाने में हजूर साहब जा रहे थे ना।
ठीक है जी।
पहले जयपुर के पास में एक नरैना पड़ता है।
ठीक है जी।
दादू जी का स्थान है।
ठीक है जी।
वहाँ से होते हुए पुष्कर आए थे।
ठीक है जी।
यहाँ से होते हुए आगे बगौर साहब है, वहाँ से होते हुए दक्षिण की तरफ चले गए थे।
बगौर साहब, ठीक है जी।
तो हमारे बुजुर्ग चेतन दास जी थे उस जमाने में यहाँ पे।
ठीक है जी।
उन्होंने उनकी सेवा करी थी।
ठीक है जी।
उनके रहने की, खाने की, पीने की सब व्यवस्था हमारे बुजुर्ग चेतन दास जी ने करी थी।
चेतन दास जी ने जी।
जब वो जाने लगे तो कुछ माया वगैरह हमारे बुजुर्गों को देना चाहा, तो हमारे बुजुर्गों ने मना कर दिया, भाई ये माया है, आज हमारे पास है, कल किसी के पास है, ये रुकने वाले नहीं है।
ठीक है जी। ठीक है। ठीक है जी।
तो गुरुजी ने कहा आप क्या चाहते हो? तो हमारे बुजुर्ग ने कहा आप तो हमको कोई ऐसा हुक्मनामा लिख के जाओ कि पुष्कर में कोई भी खालसा आवे वो हमारी औलाद को माने, दूसरे पंडित को नहीं माने।
ठीक है। ठीक है जी।
तो इसमें लिखा हुआ है एक ओंकार श्री वाहेगुरु जी की फतेह, सरबत पंथ खालसा जी के नाम हुक्मनामा, विक्रम संवत 1712 31 सुदी 15 को गोविंद सिंह दादू मुकाम से पुष्कर तीर्थ मुकाम किया, तीर्थ स्नान किया, सफल किया, पुरोहित चेतन दास किया।
ठीक है जी। ठीक है जी। ठीक है जी। ठीक है जी। ठीक है। ठीक है। ठीक है। ठीक है जी।
जो सिंह गुरु के पंथ का पुष्कर आवे वो पुरोहित चेतन दास की औलाद को माने और किसी को ना माने।
ठीक है। ठीक है जी।
ये ब्राह्मण बड़ा संतोखी महात्मा है, यथा सकत इनादी सेवा करनी है।
ठीक है। ठीक है जी।
दस्तखत गोविंद सिंह तीरमुखी।
ठीक है जी।
फिर इसके बाद में हजूर साहब के प्रसिद्ध सेवक संत बाबा निधान सिंह जी आए थे।
निदान सिंह जी।
उन्होंने भी इस हुक्मनामा के दर्शन करे और उन्होंने भी हमको अपने हाथ से लिखा हुआ, वही मैं अपने हाथ से लिखा था।
ठीक है जी। ठीक है जी।
हम समस्त पंजाब राज्य के पंडित हैं। ये जो भैया पड़ी है अंदर, ये सब पाकिस्तान की गुजरांवाला, गुजरात, मियाँ वाली, मुल्तान, डेरा गाजी का, लायलपुर, बन्नू, कोहाट, गुजरात, गुजरांवाला, जलंधर, लुधियाना, सब होशियारपुर, सबके रिकॉर्ड यहाँ पे मिलते हैं।
ठीक है जी। सबके हथ लिख पड़ी।
बोले सो निहाल साहब।
ठीक है। ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਮਿਹਰਬਾਨੀ ਜੀ। ਅੱਛਾ, ਪੂਰੇ ਇਹ ਹੈ ਜੀ ਉਹ ਘਾਟ ਜਿਹੜਾ ਤੁਸੀਂ 52 ਘਾਟਾਂ 'ਚੋਂ ਇੱਕ ਮੁੱਖ ਘਾਟ ਹੈ ਗਊ ਘਾਟ ਜੀ। ਤੇ ਇਦਾਂ ਦੇ ਇੱਥੇ ਨਾ 52 ਲਾ ਲਓ ਤੁਸੀਂ ਘਾਟ ਬਣੇ ਹੋਏ ਨੇ। ਤੇ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀਡੀਓ 'ਚ ਯਾਰ, ਇੱਕ ਦਾ ਨਾ ਰੌਲਾ ਰੱਪਾ ਸ਼ਹਿਰ 'ਚ ਇਹ ਬਾਈਆਂ ਨੇ ਪਾਇਆ ਸੱਤਵਾ ਤੋਂ, ਦੇਖੋ ਹੋਟਲ ਵਾਲਿਆਂ ਨੇ। ਬਾਕੀ ਤੁਹਾਨੂੰ ਮੈਂ ਪਹਿਲਾਂ ਦੱਸਿਆ ਵੀ ਹਿੰਦੂ ਧਰਮ ਦਾ ਲਾ ਲਓ ਇੱਕ ਮੇਨ ਧਾਰਮਿਕ ਸਥਲ ਵੀ ਆਪਾਂ ਕਹਿ ਸਕਦੇ ਹਾਂ ਇਹਨੂੰ, ਜਿੱਥੇ ਲਾ ਲਓ ਤੁਸੀਂ ਵੀ 52 ਘਾਟ ਨੇ ਤੇ ਨਾਲ ਨਾਲ ਦੱਸਿਆ ਜਾਂਦਾ ਵੀ ਇੱਕ ਘਾਟ ਜੇ ਕੋਈ ਬੰਦਾ ਨਹਾਉਂਦਾ ਤਾਂ ਉਹਦੇ ਪਾਪ ਧੋਤੇ ਜਾਂਦੇ ਨੇ। ਤੇ ਇੱਥੇ ਹੀ ਬਣਿਆ ਹੋਇਆ ਬਰਮਾ ਜੀ ਦਾ ਮੰਦਿਰ ਤੇ ਉਹਨਾਂ ਦੀ ਧਰਮ ਪਤਨੀ ਦਾ ਮੰਦਿਰ ਮੈਂ ਤੁਹਾਨੂੰ ਪਹਿਲਾਂ ਦਿਖਾਈ ਲਿਆ। ਹੁਣ ਫਿਲਹਾਲ ਦੀ ਘੜੀ ਬਾਜ਼ਾਰ ਚੈੱਕ ਕਰੋ ਤੇ ਉਹ ਤੋਂ ਬਾਅਦ ਦਿਖਾਉਂਦੇ ਆ ਤੁਹਾਨੂੰ ਜਾ ਕੇ ਬਰਮਾ ਜੀ ਦਾ ਮੰਦਿਰ। ਉਹ ਵੀ ਜੇ ਉਹਨਾਂ ਨੇ ਲਾ ਲਓ ਤੁਸੀਂ ਅੰਦਰ ਜਾਣ ਦਿੱਤਾ ਗਿਆ ਤਾਂ ਆਪਾਂ ਜਾਵਾਂਗੇ, ਨਹੀਂ ਬਾਹਰ ਤੋਂ ਹੀ ਵੀਡੀਓ ਬਣਾ ਲਾਂਗੇ। ਬਾਕੀ ਇਹਨਾਂ ਦੇ ਕੋਲ ਜਿੰਨਾ ਲਾ ਲਓ ਇਹ ਬਣੇ ਹੋਏ ਨਾ, ਇਹ ਸਾਰੇ ਹੈਂਡਮੇਡ ਹੁੰਦੇ ਨੇ। ਤੇ ਇੱਥੇ ਨਾ ਜਿਹੜੀਆਂ ਲਾ ਲਓ ਤੁਸੀਂ ਬੁੱਕਾਂ ਜਾਂ ਕਿਤਾਬਾਂ ਵੀ ਮਿਲਦੀਆਂ ਨੇ, ਉਹ ਵੀ ਹੈਂਡਮੇਡ ਮਿਲਦੀਆਂ ਨੇ। ਜਿੰਨੇ ਕੁ ਲਾ ਲਓ ਤੁਸੀਂ ਉਹਨਾਂ ਨੂੰ ਉਹਨਾਂ ਦੇ ਲਾ ਲਓ ਕਵਰ ਲਾਏ ਹੁੰਦੇ ਨੇ ਨਾ, ਪੇਜ ਜੋੜੇ ਹੁੰਦੇ ਨੇ, ਤੇ ਕਵਰਾਂ ਦੇ ਲਾ ਲਓ ਜੋ ਵੀ ਕੱਪੜੇ ਦੇ ਕਵਰ ਬਣਾਏ ਹੋਏ ਸਾਰੇ ਹੈਂਡਮੇਡ ਕਰੇ ਹੁੰਦੇ ਨੇ। ਬਾਕੀ ਪਹਿਲਾਂ ਹੀ ਮੈਂ ਤੁਹਾਨੂੰ ਦੱਸਿਆ ਵੀ ਮੇਲੇ ਦੇ ਵਿੱਚ ਆ ਕੇ ਨਾ ਤਾਂ ਚੰਗੀ ਤਰ੍ਹਾਂ ਘੁੰਮਿਆ ਜਾਂਦਾ ਤੇ ਨਾ ਹੀ ਲਾ ਲਓ ਤੁਸੀਂ ਵੀ ਕੋਈ ਚੀਜ਼ ਦੇਖੀ ਜਾਂਦੀ ਹੈ। ਇਹ ਆ ਜੀ ਮੇਨ ਮੰਦਿਰ ਜਿਹੜਾ ਇੱਥੋਂ ਦਾ ਬਰਮਾ ਦਾ ਮੰਦਿਰ। ਤੇ ਦੱਸਿਆ ਤੁਹਾਨੂੰ ਮੈਂ ਪਹਿਲਾਂ ਹੀ ਵੀਡੀਓ 'ਚ ਕਿ ਬਰਮਾ ਦਾ ਮੰਦਿਰ ਹੈ ਨਾ ਜਿਹੜਾ, ਇਹ ਮੰਨ ਲਾ ਲਓ ਆਲ ਇੰਡੀਆ ਦੇ ਵਿੱਚ ਇੱਕ ਇੱਥੇ ਪੂਜਿਆ ਜਾਂਦਾ। ਬਣਾਈ ਜਿੱਥੇ ਮਰਜ਼ੀ ਜਾਓ, ਪਰ ਜਿਹੜਾ ਇਹਨਾਂ ਦੀ ਧਰਮ ਪਤਨੀ ਨੇ ਸ਼ਰਾਪ ਦਿੱਤਾ ਉਸ ਕਰਕੇ ਮੰਦਿਰ ਇੱਥੇ ਹੀ ਹੈ। ਵੈਸੇ ਅੰਦਰ ਲੱਗਦਾ ਨਹੀਂ ਮੈਨੂੰ ਵੀਡੀਓ ਬਣਾਉਣ ਦੇਣਗੇ, ਆਪਾਂ ਇੱਕ ਵਾਰੀ ਜਾਈਏ, ਜੇ ਭੀੜ ਹੋਈ ਤਾਂ ਫਿਰ ਵਾਪਸ ਆ ਜਾਂਗੇ, ਫਿਰ ਬਾਹਰੋਂ ਹੀ ਟੇਕ ਲਾਂਗੇ ਮੱਥਾ ਬਰਮਾ ਜੀ ਨੂੰ। ਨਹੀਂ, ਭੀੜ ਤਾਂ ਕਾਫੀ ਹੈ। ਆਹ ਦੇਖੋ, ਇੱਕ ਵਾਰੀ ਅੰਦਰ ਜਾਈਏ, ਵੀਡੀਓ ਨਹੀਂ ਬਣਾਉਣ ਦੇਣਗੇ ਉਹ ਮੈਨੂੰ ਪਤਾ, ਬਾਹਰੇ ਉਰੇ ਬੰਦ ਕਰ ਦੇਣਾ ਆਪਾਂ ਕੈਮਰਾ। ਜੈ ਹੋ ਬਰਮੇ ਕਾ ਜੀ। ਸ੍ਰੀ ਗੁਰੂ ਗੋਬਿੰਦ ਸਿੰਘ ਘਾਟ ਜੀ ਸਾਹਮਣੇ ਤੁਹਾਡੇ, ਇੱਥੇ ਗੁਰੂ ਜੀ ਦੇ ਵਿੱਚ ਚਰਨ ਪਏ ਹੋਏ ਨੇ।
ਤੇ ਆਪਾਂ ਘੁੰਮਿਆ ਜੀ ਲਾ ਲਓ ਸਾਰਾ ਅੰਦਰ। ਤੇ ਜਿਹੜਾ ਨਾ ਆਪਾਂ ਲਾ ਲਓ ਘਾਟ 'ਚ ਗਏ ਸੀ, ਗੋਬਿੰਦ ਘਾਟ, ਉੱਥੇ ਗੁਰੂ ਗੋਬਿੰਦ ਸਿੰਘ ਜੀ ਆਪ ਆਏ ਸੀ ਤੇ ਆਪਣੇ ਸਿੰਘਾਂ ਨਾਲ ਜਦੋਂ ਲਾ ਲਓ ਹਜੂਰ ਸਾਹਿਬ ਜਾ ਰਹੇ ਸੀ ਤਾਂ ਇੱਥੇ ਪਹੁੰਚੇ ਸੀ ਗੁਰੂ ਗੋਬਿੰਦ ਸਿੰਘ ਜੀ। ਤਾਂ ਉਹਨਾਂ ਨੇ ਇੱਥੇ ਆ ਕੇ ਲਾ ਲਓ ਜਦ ਇੱਥੇ ਆਏ ਤਾਂ ਪੰਡਤਾਂ ਨੇ ਉਹਨਾਂ ਨੂੰ ਕਿਹਾ ਵੀ ਆ ਭਾਈ ਵੀ ਜਿਹੜੇ ਤੁਹਾਡੇ ਨਾਲ ਆਏ ਨੇ ਕੁਝ ਕੁ ਸਿੰਘ, ਇਹ ਦੇਖਣ ਨੂੰ ਕਿੱਦਾਂ ਦੇ ਲੱਗਦੇ, ਨਾ ਤਾਂ ਇਹ ਮੁਸਲਮਾਨ ਲੱਗਦੇ ਨੇ ਤੇ ਨਾ ਹੀ ਲੱਗਦੇ ਨੇ ਹਿੰਦੂ, ਤੇ ਭਾਈ ਇਹਨਾਂ ਦੇ ਹੱਥਾਂ 'ਚ ਵੀ ਹਥਿਆਰ ਨੇ। ਤਾਂ ਗੁਰੂ ਸਿੰਘ ਜੀ ਨੇ ਉਹਨਾਂ ਨੂੰ ਕਿਹਾ ਸੀ ਵੀ ਇਹ ਮੇਰੇ ਸਿੰਘ ਨੇ, ਸਿੰਘ ਕੀ ਮੈਂ ਲਾ ਲਓ ਬੀਜ ਗੇਰਿਆ ਹਲੇ ਸਿੰਘਾਂ ਦਾ, ਇਹ ਆਉਣ ਵਾਲੇ ਟਾਈਮ 'ਚ ਰਾਜ ਕਰਨਗੇ ਦੁਨੀਆ ਤੇ। ਤੇ ਘਾਟ ਦੀ ਤੁਹਾਨੂੰ ਦੱਸਦਾ, ਜਿੱਦਾਂ ਆਪਾਂ ਘਾਟ ਤੇ ਗਿਆ ਨਾ, ਵੈਸੇ ਉਹਦਾ ਨਾਮ ਗਊ ਘਾਟ ਹੈ, ਤੇ ਇੱਕ ਨਿਸ਼ਾਨੀ ਵਜੋਂ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਗਏ ਆ ਉੱਥੇ ਗੋਬਿੰਦ ਘਾਟ ਬਣਾਇਆ ਹੋਇਆ। ਤੇ ਗੋਬਿੰਦ ਘਾਟ ਉਹਨਾਂ ਦੀ ਯਾਦ 'ਚ ਤੁਹਾਨੂੰ ਦੱਸਿਆ ਹੀ ਬਣਾਇਆ ਹੋਇਆ ਨਾ। ਤੇ ਜਿਹੜਾ ਉੱਥੇ ਨਾ ਪਾਣੀ ਆ ਲਾ ਲਓ ਤੁਸੀਂ, ਪਾਣੀ ਇੰਨਾ ਲਾ ਲਓ ਘਾਟ ਲਾ ਲਓ ਤਲੋ ਬਣਿਆ ਹੋਇਆ। ਜਦ ਬਰਮਾ ਜੀ ਇੱਥੇ ਪੂਜਾ ਲੱਗੇ ਨਾ ਕਰਨ ਤਾਂ ਉਹਨਾਂ ਦੇ ਹੱਥਾਂ 'ਚੋਂ ਫੁੱਲ ਗਿਰ ਗਿਆ ਸੀ ਇੱਥੇ। ਤਾਂ ਫੁੱਲ ਗਿਰਨ ਦੇ ਨਾਲ ਲਾ ਲਓ ਤੁਸੀਂ ਵੀ ਇੱਥੇ ਇੱਕ ਟੋਆ ਪੈ ਗਿਆ, ਟੋਏ 'ਚੋਂ ਪਾਣੀ ਹੋ ਗਿਆ ਹੁਣ। ਤੇ ਇਦਾਂ ਲਾ ਲਓ ਭਾਈ ਇੱਥੇ ਗੋਬਿੰਦ ਨਾ ਸੋਰੀ ਘਾਟਾਂ ਬਣੀਆਂ ਨੇ, 52 ਘਾਟਾਂ। ਉਹ ਇੱਕ ਇੱਕ ਗੁਰੂ ਦੇ ਨਾਮ ਤੇ ਲਾ ਲਓ ਤੁਸੀਂ ਹੈ ਨਾ, ਕੋਈ ਵਿਸ਼ਨੂੰ ਘਾਟ, ਕੋਈ ਗਊ ਘਾਟ, 52 ਘਾਟਾਂ ਸਾਰੇ ਦੇ ਨਾਮ ਤੇ ਰੱਖੀਆਂ ਹੋਈਆਂ ਨੇ। ਫਿਲਹਾਲ ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ। ਇਹ ਜਿਹੜਾ ਗੁਰਦੁਆਰਾ ਸਾਹਿਬ ਹੈ ਇੱਥੇ ਬਾਬਾ ਨਾਨਕ ਜੀ ਆਏ ਨੇ ਪਹਿਲੀ ਪਾਤਸ਼ਾਹੀ ਤੇ ਤੀਜੀ ਉਦਾਸੀ ਸਮੇਂ ਇਹ ਵਾਲਾ ਗੁਰਦੁਆਰਾ ਸਾਹਿਬ ਜੀ। ਤੇ ਗੁਰਦੁਆਰੇ 'ਚ ਵੈਸੇ ਰਹਿਣ ਦਾ ਪ੍ਰਬੰਧ ਹੈ, ਪਰ ਜੇ ਆਪਾਂ ਦੇਖੀਏ ਨਾ ਗੁਰਦੁਆਰੇ 'ਚ ਜਿਹੜੀ ਲਾ ਲਓ ਮੇਨ, ਹੁਣ ਤਾਂ ਰਹਿਣ ਦਾ ਕੋਈ ਪ੍ਰਬੰਧ ਨਹੀਂ ਕਿਉਂਕਿ ਭੀੜ ਬਹੁਤ ਜ਼ਿਆਦਾ ਹੋਈ ਹੋਈ ਹੈ। ਤੇ ਇਹ ਗੁਰਦੁਆਰਾ ਸਾਹਿਬ ਤੁਹਾਨੂੰ ਦਿਖਾਈ ਦਿੱਤਾ ਨਾ, ਇੱਥੇ ਗੁਰੂ ਨਾਨਕ ਦੇਵ ਜੀ ਆਏ ਸੀ ਤੇ ਪੰਡਤਾਂ ਨਾਲ ਵਾਰਤਾਲਾਪ ਹੋਈ ਆ ਉਹਨਾਂ ਦੀ। ਤੇ ਪੰਡਤਾਂ ਲਾ ਲਓ ਤੁਸੀਂ ਤੀਰਥ ਸਥਾਨਾਂ ਨੂੰ ਹੀ ਸੌਦੇ ਦੇ ਵਿੱਚ ਆਓ, ਇੱਥੇ ਨਹਾ ਲਿਆ ਤਾਂ ਭਾਈ ਆਪਣਾ ਪਾਪ ਧੋਏ ਜਾਂਦੇ ਨੇ, ਹੁਣ ਵੀ ਦੱਸਦੇ ਨੇ, ਕਹਿੰਦੇ ਨੇ। ਤਾਂ ਗੁਰੂ ਨਾਨਕ ਦੇਵ ਜੀ ਨੇ ਆ ਕੇ ਇੱਥੇ ਉਹਨਾਂ ਨੂੰ ਸਮਝਾਇਆ ਤੇ ਵਾਰਤਾਲਾਪ ਕੀਤੀ ਆ ਭਾਈ ਵੀ ਜਿਹੜਾ ਇੱਥੇ ਲਾ ਲਓ ਤੁਸੀਂ ਜੇ ਆਪਾਂ ਆ ਕੇ ਤੀਰਥ ਨਹਾਈਏ, ਸੋ ਪਾਪ ਕਰੀਏ ਤਾਂ ਪੋਸੀਬਲ ਨਹੀਂ ਵੀ ਆਪਣੇ ਪਾਪ ਨਹਾਉਣ ਨਾਲ ਧੋਏ ਜਾਣ। ਇਹ ਗੁਰਦੁਆਰਾ ਸਾਹਿਬ ਹੈ ਜੀ ਉਹ ਸਾਹਮਣੇ। ਬਾਕੀ ਦੇ ਅੰਦਰ ਵੀਡੀਓ ਬਣਾਉਣ ਨਹੀਂ ਦਿੰਦੇ, ਮੈਨੂੰ ਪੱਕਾ ਪਤਾ, ਜੇ ਬਣਾਉਣ ਦਿੱਤੀ ਕੋਈ ਥੋੜ੍ਹੀ ਬਹੁਤੀ ਬਣਾ ਲਾਂਗੇ ਆਪਾਂ। ਇਦਾਂ ਦਾ ਜੀ ਦਰਬਾਰ ਸਾਹਿਬ ਇੱਥੇ ਬਣਿਆ ਹੋਇਆ ਬਾਬਾ ਨਾਨਕ ਜੀ ਯਾਦ 'ਚ।
ਸਾਹਿਬ ਜੀ। ਸੁਣੀ ਅਰਦਾਸ ਸੁਆਮੀ ਮੇਰੇ, ਸਰਬ ਕਲਾ ਬਣ ਆਈ। ਪ੍ਰਗਟ ਭਏ ਸਭ।